ਠੀਕ ਹੈ, ਚੱਲ ਪੰਜਵਾਂ ਤਾਂ ਅਠਾਨਵੇਂ ਹੈਗਾ ਜੁੱਤੀ ਵਾਲਾ।
ਅਠਾਨਵੇਂ ਦੇਖੀ ਹੁਣ ਉਹ ਵਿੱਕੀ
ਨਵੇਂ ਗਾਣੇ ਦੀ ਲਾਈਨਾਂ ਸੁਣਾਵਾਂ ਯਾਰ ਇੱਕ, ਇਹ ਤਾਂ ਸੁਣ ਲਓ ਸਾਲ,
ਸੁਣਾ ਦੇ ਭਾਈ, ਸੁਣਾ ਦੇ। ਬਾਈ ਹੁਣ
ਜੇ ਚੰਗਾ ਲੱਗਿਆ ਤਾੜੀ ਮਾਰਿਓ, ਨਹੀਂ ਨਹੀਂ ਸਾਹ।
ਭਾਈ ਪਹਿਲਾਂ ਸੁਣਾ, ਬੋਲਿਓ ਨਾ ਭਾਈ ਓਏ।
ਜਦ ਤੂੰ ਤੁਰਦੀ ਹਾਣ ਦੀ ਏ, ਸਾਡੀ ਜਿੰਦ ਖੁਰਦੀ। ਨੀ ਮੈਂ ਕਿਹਾ ਜਦ ਤੂੰ ਤੁਰਦੀ ਹਾਣ ਦੀ ਏ, ਸਾਡੀ ਜਿੰਦ ਖੁਰਦੀ। ਤੇਰਾ ਪੈਰ ਨਿਕਲ ਗਿਆ ਓਏ ਓਏ, ਪੈਰ ਨਿਕਲ ਗਿਆ, ਤੇਰਾ ਪੈਰ ਨਿਕਲ ਗਿਆ ਘਰ ਤੋਂ ਬਈ ਹੁਣ ਤੂੰ ਨਾ ਮੁੜਦੀ। ਅਗਲੀ ਲਾਈਨ ਸੁਣਾਵਾਂ ਕਿ ਨਾ? ਹੱਥ ਖੜੇ ਕਰੋ ਫਿਰ। One two one ਚੱਕ। ਜਦ ਤੂੰ ਤੁਰਦੀ ਹਾਣ ਦੀ ਏ, ਸਾਡੀ ਜਿੰਦ ਖੁਰਦੀ। ਤੇਰਾ ਪੈਰ ਨਿਕਲ ਗਿਆ ਓਏ ਓਏ ਓਏ, ਪੈਰ ਨਿਕਲ ਗਿਆ, ਤੇਰਾ ਪੈਰ ਨਿਕਲ ਗਿਆ ਘਰ ਤੋਂ ਵੀ ਹੁਣ ਤੂੰ ਨਾ ਮੁੜਦੀ। ਅੱਡੀਆਂ ਨੂੰ Mehndi ਲਾ ਕੇ ਓਏ। ਅਜੇ ਮੈਂ ਸੁਣਾਈ ਨਹੀਂ ਲੈਣ, ਅਜੇ ਮੈਂ ਆਨੰਦ ਲੈ ਰਿਹਾ। ਇਹ ਜਿੰਨਾ ਚਿਰ ਮੈਂ ਗਾਉਣਾ ਨਹੀਂ, ਉਨਾ ਚਿਰ ਇਹ ਮੇਰਾ ਹੈ। ਹੁਣ ਤੁਹਾਡਾ ਹੋਣ ਲੱਗਿਆ। ਹੁਣ ਫੇਰ ਜਿਵੇਂ ਬਾਬੇ ਤੋਂ ਪੈਸੇ ਮੰਗਦਾ ਪੋਤਾ ਵੀ ਦਈ ਦਸ ਰੁਪਏ, ਉਹ ਕਈ ਗੱਲਾਂ ਕਰਦਾ। ਪਹਿਲਾਂ ਪਾਣੀ ਲਿਆ, ਫਿਰ ਜਦ ਮੈਂ ਬੰਨ ਗਿਆ, ਫਿਰ ਮੇਰੇ ਖਾਤਰ ਹੱਟੀਓਂ ਸਮਾਨ ਲੈ ਕੇ ਆ। ਹੁਣ ਫੇਰ ਸ਼ੁਰੂ ਕਰੂੰਗਾ, ਸ਼ੁਰੂ ਤੋਂ ਕਰਾਂ। ਜਦ ਤੂੰ ਤੁਰਦੀ ਹਾਂ ਕੱਲਾ ਢੋਲ, ਜਦ ਤੂੰ ਤੁਰਦੀ ਹਾਣ ਦੀ ਏ, ਸਾਡੀ ਜਿੰਦ ਖੁਰਦੀ। ਪੱਕਾ ਕਰ ਲੋ। ਪੈਰ ਨਿਕਲ ਗਿਆ ਓਏ ਓਏ ਓਏ, ਪੈਰ ਨਿਕਲ ਗਿਆ, ਤੇਰਾ ਪੈਰ ਨਿਕਲ ਗਿਆ ਘਰ ਤੋਂ ਬਈ ਹੁਣ ਤੂੰ ਨਾ ਮੁੜਦੀ। ਅੱਡੀਆਂ ਨੂੰ Mehndi ਲਾ ਕੇ ਓਏ ਓਏ ਓਏ।
ਅੱਡੀਆਂ ਨੂੰ Mehndi ਲਾ ਕੇ ਓਏ ਪੰਜਿਆਂ ਤੇ ਤੁਰਦੀ, ਅੱਡੀਆਂ ਨੂੰ Mehndi ਲਾ ਕੇ ਓਏ ਪੰਜਿਆਂ ਤੇ ਤੁਰਦੀ, ਤੇਰਾ ਪੈਰ ਨਿਕਲ ਗਿਆ ਓਏ ਓਏ ਓਏ, ਪੈਰ ਨਿਕਲ ਗਿਆ, ਪੈਰ ਨਿਕਲ ਗਿਆ ਘਰ ਤੋਂ ਪਈ ਹੁਣ ਤੂੰ ਨਾ ਮੁੜਦੀ। ਅੱਡੀਆਂ ਨੂੰ Mehndi ਲਾ ਕੇ ਓਏ ਪੰਜਿਆਂ ਤੇ ਤੁਰਦੀ ਓਏ। ਆਂਤਰਾ ਸੁਣਨਾ ਕੋਈ ਨਹੀਂ, ਜਿਹੜਾ ਹੈ ਫਰੀ ਉਹਨੂੰ ਤਾਂ ਸੁਣੇ ਲਓ। ਮੈਂ ਅਸਲ 'ਚ ਡੇਢ ਕੁ ਸਾਲ ਤੋਂ ਗਾਣਾ ਕਰਦਾ ਨਹੀਂ ਸੀ। ਮੈਂ ਕਿਹਾ ਪਹਿਲਾਂ ਬਾਕੀਆਂ ਦੀ ਸੁਣ ਲਈਏ। ਹੁਣ ਜਿਹਨੇ ਜਿਹਨੇ ਗਾਣਾ ਕੱਢਣਾ ਮੇਰਾ ਵੀ ਹੁਣ ਸਾਡੀ ਸੁਣ ਲਿਓ, ਛੇ ਮਹੀਨੇ ਬੋਲਿਓ ਨਾ। ਹੁਣ ਚੜ੍ਹਦੇ ਪੱਚੀਵੇਂ ਦਿਨ ਗਾਣਾ ਛੱਡਣਾ ਮੈਂ। ਪੱਚੀ ਗਾਣੇ ਰਿਕਾਰਡ ਕਰ ਲਏ ਤੇ ਪੱਚੀ ਮਹੀਨੇ ਆਉਣੇ ਹੁਣ ਲਗਾਤਾਰ। ਕਹਿ ਕੇ ਖੁੱਤੀ ਪੱਟਣੀ ਅੱਜ ਤਾਂ। One, two, one. ਜਦ ਸੁਣਾਵਾ ਹੋਰ ਨਾ ਗਾ ਲਈਏ ਕੋਈ, ਕਿਵੇਂ ਲੋਰ ਲੱਗੀ ਹੈ। ਜਦ ਜ਼ਹਿਰ ਇਸ਼ਕ ਦਾ ਚੜਦਾ ਏ, ਹੱਡੀਆਂ ਵਿੱਚ ਕਾਂਬਾ ਵੜਦਾ ਏ। ਉਹ ਜਦ ਜ਼ਹਿਰ ਇਸ਼ਕ ਦਾ ਚੜਦਾ ਏ, ਹੱਡੀਆਂ ਵਿੱਚ ਕਾਂਬਾ ਵੜਦਾ ਏ, ਦੁਨੀਆ ਨਾਲ ਬੰਦਾ ਲੜਦਾ ਏ, ਤਪ ਤਪ ਕੇ ਤਾਂਬਾ ਰੜਦਾ ਏ।
ਜਦ ਜ਼ਹਿਰ ਇਸ਼ਕ ਦਾ ਚੜਦਾ ਏ, ਹੱਡੀਆਂ ਵਿੱਚ ਕਾਂਬਾ ਵੜਦਾ ਏ, ਦੁਨੀਆ ਨਾਲ ਬੰਦਾ ਲੜਦਾ ਏ, ਦਬ ਦਬ ਕੇ ਸਾਂਭਾ ਰੜਦਾ ਏ। ਮੈਂ ਸੁਣਿਆ ਮੁਹੱਲੇ ਮਾਨਾਂ ਦੇ, ਮੈਂ ਸੁਣਿਆ ਮੁਹੱਲੇ ਮਾਨਾਂ ਦੇ ਜਾਕੇ ਨਹੀਂ ਮੁੜਦੀ, ਅੱਡੀਆਂ ਨੂੰ Mehndi ਲਾ ਕੇ ਓਏ ਪੰਜਿਆਂ ਤੇ ਤੁਰਦੀ। ਤੇਰਾ ਪੈਰ ਨਿਕਲ ਗਿਆ ਓਏ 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 ਪੈਰ ਨਿਕਲ ਗਿਆ, ਤੇਰਾ ਪੈਰ ਨਿਕਲ ਗਿਆ, ਤੇਰਾ ਪੈਰ ਨਿਕਲ ਗਿਆ ਹੱਥੋਂ ਬਈ ਹੁਣ ਤੂੰ ਨਾ ਮੁੜਦੀ। ਅੱਡੀਆਂ ਨੂੰ Mehndi ਲਾ ਕੇ ਓਏ ਓਏ ਅੱਡੀਆਂ ਨੂੰ Mehndi ਲਾ ਕੇ ਓਏ ਪੰਜਿਆਂ ਤੇ ਤੁਰਦੀ। ਅੱਡੀਆਂ ਨੂੰ Mehndi, ਅੱਡੀਆਂ ਨੂੰ Mehndi.